ਆ ਜਾ ਆ ਜਾ ਜੱਟਾ। ਲਓ ਜੀ, ਪੱਠੇ ਵੱਢ ਵੱਢ ਕੇ ਲਾਦਾ ਢੇਰ। ਅੱਜ ਮੌਸਮ ਠੰਡਾ ਸੀਗਾ, ਮੈਂ ਕਿਹਾ ਦੋ ਦਿਨ ਦੇ ਇਕੱਠੇ ਵੱਢ ਲੈਂਦੇ ਆ। ਗਰਮੀ ਤਾਂ ਹੈਗੀ ਆ ਚੱਲ, ਪਰ ਠੀਕ ਆ ਮੌਸਮ, ਜ਼ੋਰ ਤੇ ਲੱਗਦਾ ਪੂਰਾ ਹਨਾ ਅਮਨ? ਹਾਂਜੀ ਮਿੱਤਰੋ, ਪੱਠੇ ਵੱਢ ਕੇ ਤੇ ਬੈਠੇ ਆ, ਸਾਹ ਲੈਣ ਲੱਗੇ ਆ। ਮੌਸਮ ਤੇ ਚੱਲ ਵੇਖ ਸਕਦੇ ਤੁਸੀਂ ਬਦਲਵਾਈ ਹੋਈ ਆ, ਪਰ ਗਰਮੀ ਲੱਗਦੀ ਆ। ਇਹ ਮੂੰਹ ਤੋਂ ਦੇਖ ਸਕਦੇ ਕਿੰਨਾ ਪਸੀਨਾ ਆਇਆ ਹਨਾ ਅਮਨ? ਅਮਨ ਤੇ ਵਿਹਲਾ ਵਾ, ਅਮਨ ਨੂੰ ਨਹੀਂ ਗਰਮੀ ਲੱਗਦੀ, ਇਹ ਨਜ਼ਾਰੇ ਨਾਲ ਬਸ ਬੈਠਾ ਮੇਰੇ ਕੋਲ, ਮਾੜਾ ਮੋਟਾ ਹੱਥ ਲਾ ਦਿੰਦਾ ਹਨਾ ਅਮਨ? ਤੇ ਵੱਢਦਾ ਪੂਰੇ ਜ਼ੋਰ ਨਾਲ ਵੱਢਦਾ ਵਾ ਹਨਾ, ਵੱਢਦਾ ਵੱਢਦਾ। ਤੇ ਡੀਕਣ ਦੇ ਆ ਪੱਠੇ ਆਪਾਂ ਵੱਢ ਲਏ ਆ ਸਾਰੇ। ਬਾਪੂ ਆਊਗਾ ਹੁਣ ਟਰੈਕਟਰ ਲੈ ਕੇ ਤੇ ਫਿਰ ਲੱਦ ਕੇ ਲੈ ਕੇ ਚੱਲਦੇ ਆ। ਗਰਮੀ ਤੇ ਬਹੁਤ ਆ। ਆ ਪਾਣੀ ਲਿਆ ਪੀਏ ਯਾਰ। ਅਮਨ ਲੱਗਾ ਹੋਇਆ ਪੱਠੇ ਵੱਢਣ, ਮਾੜੇ ਮੋਟੇ ਵੱਢੀ ਜਾਂਦਾ ਹੁੰਦਾ ਵੀ ਵਿਚਾਰਾ ਨਾਲ ਮੇਰੇ। ਤੇ ਨਿਬੜ ਹੀ ਗਿਆ ਪੱਠਿਆਂ ਦਾ ਆਪਣਾ, ਦੋ ਦਿਨਾਂ ਦੇ ਵੱਢ ਲਏ ਆਪਾਂ। ਆਪਾਂ ਆ ਗਏ ਸੀ ਮੋਟਰਸਾਈਕਲ ਤੇ, ਤੇ ਬਾਪੂ ਨੂੰ ਉਡੀਕਣ ਦੇ ਆ। ਇਹ ਪਹੁੰਚੇ ਆ ਜੀ ਆਪਾਂ ਮੰਡ ਆਪਣੇ, ਜਿੱਥੇ ਪੱਠੇ ਵੱਢਦੇ ਉਹਦੇ ਲਾਗੇ ਆਪਣੀ ਬਾਸਮਤੀ ਲਾਈ ਆ ਝੋਨਾ ਨਾਲ। ਪਿਛਲੀ ਵਾਰੀ ਇੱਥੇ ਹੜ੍ਹਾਂ ਨੇ ਐਨ ਬਰਬਾਦ ਕਰ ਦਿੱਤਾ ਸੀ ਸਭ ਕੁਛ। ਇੱਕ ਮਹੀਨਾ ਕੀ ਚਾਲੀ ਦਿਨ ਪਾਣੀ ਪੂਰਾ ਚੱਲਿਆ ਸੀ, ਤੇ ਅੱਜ ਇੱਥੇ ਪਾਣੀ ਨਹੀਂ ਲੱਭਦਾ, ਵੇਖ ਸਕਦੇ ਤੁਸੀਂ। ਉਧਰੋਂ ਬਾਪੂ ਵੀ ਆ ਗਿਆ ਟਰੈਕਟਰ ਲੈ ਕੇ, ਤੇ ਲੱਦਦੇ ਹਾਂ ਹੁਣ ਆਪਾਂ ਪੱਠੇ ਤੇ ਚੱਲਦੇ ਹਾਂ ਪਿੰਡ ਨੂੰ। ਇਹ ਵੇਖ ਸਕਦੇ ਤੁਸੀਂ ਇੱਥੇ ਪਾਣੀ ਵੱਤੇ ਦਾ ਹੀ ਲੱਗਦਾ ਪਿਆ, ਮਾਸਾ ਜਮਾ ਪਾਣੀ ਨਹੀਂ ਹੈਗਾ। ਦੋ ਦੋ ਦਿਨਾਂ ਬਾਅਦ ਵਾਰੀ ਆਉਂਦੀ ਪਾਣੀ ਦੀ ਖੱਤੇ ਦੀ। ਦੋ ਦਿਨਾਂ ਬਾਅਦ ਤਾਂ ਵਾਰੀ ਪਾਣੀ ਦੀ ਆਉਂਦੀ ਆ ਕਿਉਂਕਿ ਖੱਤੇ ਆ ਚਾਰ ਤੇ ਮੋਟਰ ਪਾਣੀ ਕੱਢਦੀ ਥੋੜ੍ਹਾ। ਇੱਥੇ ਸੀਗੀ ਆਪਣੀ ਦੂਜੀ ਉੱਪਰ ਸੀਗੀ ਮੋਟਰ, ਸਮਰਸੀਬਲ ਨਹੀਂ ਸੀ, ਤੇ ਉਹ ਭੈਣ ਚੋ ਚੋਰ ਸਾਲੇ ਲੈ ਗਏ ਲਾ ਕੇ ਮੋਟਰ। ਹੁਣ ਆਪਾਂ ਉਹੀ ਬੋਰ ਦੇ ਵਿੱਚ ਪਾਈ ਆ ਜਿੱਦਾਂ ਸਮਰਸੀਬਲ, ਤੇ ਉਹ ਪਾਣੀ ਕੱਢਦੀ ਥੋੜ੍ਹਾ। ਤੇ ਇਸ ਕਰਕੇ ਤਿੰਨ ਕਿੱਲੇ ਆ, ਪੌਣੇ ਕੁ ਤਿੰਨ ਕਿੱਲੇ ਆ, ਤੇ ਜਾਣੀ ਕਿ ਪਾਣੀ ਫਿਰ ਵੀ ਨਹੀਂ ਪੂਰਾ ਹੋਣ ਦਿਆ। ਬੱਤੀ ਵੀ ਥੋੜ੍ਹੀ ਘੱਟ ਹੁੰਦੀ ਆ, ਕਦੀ ਟਰਾਂਸਫਾਰਮ ਖਰਾਬ ਹੋ ਜਾਂਦਾ, ਤੇ ਬੜਾ ਔਖਾ ਕੰਮ ਹੈ ਖੇਤੀਬਾੜੀ ਦਾ। ਕਹਿਣਾ ਸੌਖਾ, ਖੇਤੀਬਾੜੀ 'ਚੋਂ ਬਚਦਾ ਬਹੁਤ ਆ, ਔਖਾ ਕੰਮ, ਪਰ ਫਿਰ ਵੀ ਡਟੇ ਆ ਕਿਸਾਨ, ਤੇ ਆਪਾਂ ਵੀ ਨਾਲ ਡਟੇ ਹੋਏ ਸਾਰੇ। ਸੌਰੀ ਮੈਂ ਗਾਲ ਕੱਢ ਦਿੱਤੀ ਆ, ਹੁਣ ਕੀ ਕਰੀਏ, ਬੰਦਾ ਦੁਖੀ ਹੋ ਕੇ ਗਾਲਾਂ ਹੀ ਕੱਢਦਾ।
ਅਸੀਂ ਮੋਟਰ ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀਗਾ ਤੇ ਅਸੀਂ ਦੱਸਾਂ ਕੀ ਕੀਤਾ ਵੀ ਮੋਟਰ ਕੱਢ ਕੇ ਲੈ ਗਏ, ਜਿੱਦਾਂ ਬਾਡੀ ਉਹਦੀ ਮੋਟਰ ਲੈ ਗਏ, ਬਾਡੀ ਰਹਿ ਗਈ ਵਿੱਚ। ਬਾਡੀ ਨਹੀਂ ਸਰ ਕੀ ਕਹਿੰਦੇ ਉਹਨੂੰ, ਮੋਟਰ ਜਿਹੜੀ ਹੁੰਦੀ ਹੈ ਉਹ ਤਾਂ ਆਪਾਂ ਲੈ ਗਏ, ਬਾਕੀ ਚੀਜ਼ ਰਹਿ ਗਈ ਵਿੱਚ ਹੈ ਨਾ। ਉਹ ਵੀ ਅਸੀਂ ਭਾਵੇਂ ਬੜੀ ਮੁਸ਼ੱਕਤ ਦੇ ਨਾਲ ਮਿੱਟੀ ਕੱਢ ਕੱਢ ਕੇ ਥੱਲਿਓਂ ਤੇ ਫੇਰ ਜਾ ਕੇ ਕੱਢੀ ਉਹ ਮੋਟਰ ਹੈ ਨਾ। ਵੀ ਅਸੀਂ ਕਿਹਾ ਚੱਲ ਸੁਕਾ ਕੇ ਫਿੱਟ ਕਰਕੇ ਤੇ ਮੋਟਰ ਚਲਾਵਾਂਗੇ, ਮੱਕੀ ਲਾਈ ਸੀ, ਮੱਕੀ ਲਾਉਣੀ ਸੀਗੀ। ਤੇ ਜਦੋਂ ਅਸੀਂ ਮੋਟਰ ਕੱਢ ਕੇ ਲੈ ਗਏ ਤੇ ਕੁੜੀਆ ਸਫਾਈ ਕਰਕੇ ਐਂ ਰੱਖਤੀ, ਤੇ ਅਗਲੇ ਦਿਨ ਆ ਕੇ ਅਸੀਂ ਮੋਟਰ ਫਿੱਟ ਕਰਨ ਆਏ ਆ ਕੇ ਤੇ ਵੇਖਿਆ, ਤੇ ਮੋਟਰ ਫਿੱਟ ਕਰਨ ਆਏ ਜਿੱਦਣ ਉਹਦਨ ਵੇਖਿਆ ਭੈਣ ਚੋਦ ਮੋਟਰ ਹੀ ਹੈ ਨਹੀਂ ਉੱਥੇ। ਆਹੋ ਤੇ ਆਹੋ ਮੋਟਰ ਲੈ ਕੇ ਚੋਰੀ ਕਰਕੇ, ਤੇ ਫਲੈਕਸ ਵਾਲ ਰਹਿ ਗਿਆ ਇਕੱਲਾ।
ਚਾਕਾ ਕਰੀ ਚੱਲ
ਅਸੀਂ ਕਿਹਾ ਚੱਲ ਮੋਟਰ ਹੁਣ ਦੂਜੀ ਕਰ ਦਿੰਦੇ ਫਿੱਟ ਇੱਥੇ। ਤੇ ਫਲੈਕਸ ਵਾਲ ਦੇ ਲਾਗਿਓਂ ਐਨ ਸਾਰੀ ਮਿੱਟੀ ਮੁੱਟੀ ਕੱਢੀ, ਕਿਉਂਕਿ ਹੜ੍ਹ ਦੇ ਨਾਲ ਜਦੋਂ ਹੜ੍ਹ ਆਏ ਸੀਗੇ ਤੇ ਮਿੱਟੀ ਪੈ ਗਈ, ਖੂਹੀ 'ਚ ਭਰ ਗਈ ਸੀ ਹੈ ਨਾ। ਤੇ ਉਹ ਅਸੀਂ ਫਿਰ ਸਾਫ਼ ਕੀਤੀ, ਫਲੈਕਸ ਵਾਲ ਵੀ ਐਨ ਸਾਫ਼ ਕਰਕੇ ਗਏ। ਅਸੀਂ ਕਿਹਾ ਚੱਲ ਹੈ ਨਾ ਹੁਣ ਮੋਟਰ 'ਤੇ ਅਸੀਂ ਪਹਿਲਾਂ ਆਏ ਸੀ ਦੂਜੀ ਮੋਟਰ ਫਿੱਟ ਕਰਨ ਇਕੱਲੀ ਹੈ ਨਾ, ਲੈ ਗਏ ਅਸੀਂ ਸੁਕਾ ਕੇ ਲਿਆ ਕੇ ਫਿੱਟ ਕਰਨ ਲੱਗੇ, ਉੱਦਣ ਲੈ ਗਏ। ਬਾਅਦ 'ਚ ਅਸੀਂ ਉਹ ਚੱਕ ਕੇ ਲੈ ਗਏ, ਬਾਅਦ ਫਲੈਕਸ ਵਾਲ ਦੇ ਅਸੀਂ ਕਿਹਾ ਚੱਲ ਦੂਜੀ ਕਰ ਦਿੰਦੇ ਫਿੱਟ, ਹੁਣ ਨਵੀਂ ਕਰਦੇ ਹੋਰ ਲਿਆ ਕੇ ਕਰ ਦਿੰਦੇ। ਉਹ ਫਿੱਟ ਕਰਨ ਆਏ, ਆਉਂਦਿਆਂ ਨੂੰ ਭੈਣ ਚੋਦਾਂ ਨੇ ਫਲੈਕਸ ਵਾਲ ਵੀ ਤੋੜ ਦਿੱਤਾ। ਗਾਲਾਂ ਤੇ ਹੁਣ ਨਿਕਲਦੀਆਂ ਮੂੰਹੋਂ, ਬੰਦਾ ਕਰੇ ਵੀ ਕੀ ਫੇਰ ਹੈ ਨਾ। ਫਲੈਕਸ ਵਾਲ ਉਹ ਫਿਰ ਤੋੜਤਾ, ਫਿਰ ਉਹ ਅੱਕਿਆਂ ਨੇ ਫਿਰ ਅਸੀਂ ਉੱਪਰ ਹੁਣ ਇੱਕ ਹੋਰ ਪੈਪ ਲਾ ਕੇ ਤੇ ਫਿਰ ਤਾਂ ਕਰਕੇ ਮੋਟਰ ਪੈ ਉਹਦੇ ਵਿੱਚ ਲਾਈ ਦੂਜੀ ਤਿੰਨ, ਮੇਰੇ ਖਿਆਲ ਨਾਲ ਤਿੰਨ ਦੀ ਪਾਈ ਆ। ਹੁਣ ਪੈਪ ਆ ਛੇ ਦਾ, ਛੇ ਦਾ ਵਾ ਉਹ, ਤੇ ਜਿਹਦੇ ਵਿੱਚ ਅਸੀਂ ਤਿੰਨ ਦੀ ਮੋਟਰ ਪਾਈ ਆ ਤੇ ਉਹਦਾ ਪਾਣੀ ਬਹੁਤ ਘੱਟ ਆ, ਸਮਰਸੀਬਲ ਪਾ ਦਿੱਤੀ। ਤੇ ਹੁਣ ਤੁਹਾਨੂੰ ਦੱਸਾਂ ਕਿ ਮੇਰੇ ਖਿਆਲ ਨਾਲ ਦੋ ਤਿੰਨ ਮੀਟਰ ਤਾਰ ਹੋਣੀ ਆ ਜਿੱਦਾਂ ਸਟਾਰਟਰ ਤੋਂ ਮੋਟਰ ਤੱਕ। ਕੁੜੀ ਆਵੇ ਉਹ ਵੀ ਨਹੀਂ ਛੱਡੀ, ਉਹ ਵੀ ਵੱਢ ਕੇ ਲੈ ਗਏ ਆ। ਹੁਣ ਮੈਂ ਦੂਜੀ ਪਾਈ ਸਿਲਵਰ ਦੀ। ਗਾਲਾਂ ਤੇ ਨਿਕਲਦੀਆਂ ਮੂੰਹੋਂ, ਬੰਦਾ ਕਰੇ ਵੀ ਹੁਣ ਕੀ। ਚਲੋ ਗੁੱਸਾ ਗਿਲਾ ਮਾਫ ਕਰੋ ਤੁਸੀਂ, ਗਾਲਾਂ ਨਿਕਲੀ ਜਾਂਦੀਆਂ, ਕੋਈ ਗੱਲ ਨਹੀਂ। ਹੁਣ ਆਪਾਂ ਪੱਠੇ ਲੋਡ ਕਰ ਲਈਏ। ਚੱਲ ਓਏ ਅਮਨਾ, ਮੈਂ ਕਰਦਾ, ਤੂੰ ਬੈਠਾ ਰਹੇ ਉੱਪਰ। ਦੇਖੋ ਕਿਹੜਾ ਮਾਮਾ ਰੇਹੜੀ ਤੇ ਲੱਦੇ ਜਾਣੇ ਆ।
ਯਾ
ਇੱਧਰ ਸੂਰਜ ਵੀ ਦਿਖਾਈ ਦੇਣ ਲੱਗ ਪਿਆ ਵਾ। ਕਿੱਥੇ ਆ ਸੂਰਜ?
ਸੋਚ ਤਾਂ ਹੈ ਨਹੀਂ।
ਉਹ ਵੇਖ ਮਾੜਾ ਜਿਹਾ ਦਿਖਦਾ, ਉਹ ਵੇ, ਉਹ ਦਿਖਦਾ ਨਾ। ਗਰਮੀ ਗਰਮੀ ਕੁੜੀ ਆ ਵਾ ਏਦਾਂ ਹੈ ਓਏ, ਗਾਲਾਂ ਨਿਕਲ ਜਾਂਦੀਆਂ ਮੇਰੇ ਮੂੰਹ ਚੋਂ, ਏਦਾਂ ਲੱਗਦਾ ਮੀਂਹ ਪੈ ਜਾਣਾ, ਮੀਂਹ ਪਿਆ ਹੀ ਨਹੀਂਗਾ। ਜ਼ੋਰ ਫੇਰ ਲੱਗੀ ਜਾਂਦਾ। ਬਾਪੂ ਚਲ ਗਿਆ ਵਾ ਭਈਆਂ ਨੂੰ ਲੈਣ, ਉਹ ਜਿਹੜੇ ਲੱਗੇ ਨਹੀਂ ਬੰਦੇ ਆਪਣੇ ਝੋਨੇ 'ਚ ਕੱਖ ਕੱਢਣ, ਉੱਥੇ ਚਲ ਗਿਆ ਜੀ। ਬਾਪੂ ਕਹਿੰਦਾ ਤੂੰ ਲੱਦ ਤੇ ਮੈਂ ਲਿਆਉਂਦਾ ਉਹਨਾਂ ਨੂੰ। ਅੱਜ ਦਾ ਵਲੋਗ ਮੈਂ ਕਹਿੰਦਾ, ਅੱਜ ਦਾ ਵਲੋਗ ਨਾ, ਅੱਜ ਦਾ ਵਲੋਗ ਸਾਰਾ ਪੱਠਿਆਂ 'ਚ ਹੀ ਬਣਾ ਦੇਣਾ ਆਪਾਂ, ਕਿਉਂਕਿ ਅੱਜ ਕਿਤੇ ਗਏ ਹੀ ਨਹੀਂ ਆਪਾਂ। ਅੱਜ ਪੱਠੇ ਵੱਢਦੇ ਰਹੇ ਆ, ਸਵੇਰ ਦੇ ਘਰੇ ਸੁੱਤੇ ਸੀਗੇ, ਸ਼ਾਮਾਂ ਦੇ ਟਾਈਮ ਆਏ ਪੱਠੇ ਵੱਢਣ।
ਜੋ ਸਵੇਰ ਚੜੀ ਆ, ਪੱਠੇ ਪਾ ਕੇ ਡੰਗਰਾਂ ਨੂੰ ਤੇ ਸੌਂ ਗਏ ਸੀ। ਮੌਸਮ ਗਰਮੀ ਸੀ, ਆ ਸ਼ਾਮੀ ਜੀ ਹੋਇਆ ਠੰਡਾ, ਤੇ ਹੁਣ ਆਪਾਂ ਪੱਠੇ ਵੱਢਣ ਆ ਗਏ ਆ। ਤੇ ਚਲੋ ਮਿਲਦੇ ਆ ਤੁਹਾਨੂੰ, ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਕੱਢਦੇ ਵੀ ਦੋਸਤੋ, ਆਪਾਂ ਪੱਠੇ ਲੱਦਦੇ ਸਾਰੇ, ਵੇਖ ਸਕਦੇ ਤੁਸੀਂ। ਉਧਰੋਂ ਬਾਪੂ ਵੀ ਆ ਗਿਆ ਲੱਗਦਾ ਬੰਦਿਆਂ ਨੂੰ ਲੈ ਕੇ, ਬੰਦੇ ਲੱਗਦਾ ਰਾਹ 'ਚ ਹੀ ਉਤਰ ਗਏ ਕਿਤੇ। ਤੇ ਹੁਣ ਪਾ ਕੇ ਰੱਸਾ ਤੇ ਚੱਲਦੇ ਪਿੰਡ ਨੂੰ। ਇੱਧਰ ਵੇਖੋ ਕੀ ਹੋ ਗਿਆ, ਨੁਕਸਾਨ ਹੋ ਗਿਆ, ਬੱਦਰ ਨਿਕਲ ਗਈ, ਪੈਰ ਰੱਖਿਆ ਗਿਆ ਪੱਠਿਆਂ ਉੱਪਰ, ਬੱਦਰ ਨਿਕਲ ਗਈ। ਤੁਸੀਂ ਇਦਾਂ ਹੀ ਆ ਗਏ ਇਕੱਲੇ? ਭਈਏ ਕਿੱਥੇ ਆ?
ਭਈਏ ਉਹ ਉੱਥੇ ਛੱਡ ਆਇਆ ਰਸਤੇ 'ਤੇ ਜੀ।
ਅੱਛਾ, ਮੈਂ ਕਿਹਾ ਘਰੇ ਚੱਲ ਗਏ ਪਹਿਲਾਂ ਹੀ ਕਿਤੇ ਤੁਰ ਕੇ ਆਪ ਹੀ।
ਉਹਨਾਂ ਨੂੰ ਲੈ ਉਹਨਾਂ ਨੂੰ ਲੈ ਜਾਓ ਨਾਲ।
ਠੀਕ ਆ। ਮੈਨੂੰ ਤਾਂ ਗਰਮੀ ਲਵਾ ਤੀ ਨਾ ਤੂੰ, ਪਸੀਨੋ ਪਸੀਨੀ ਕਰਾਤਾ ਮੈਨੂੰ ਇਹਨੇ।
ਇਹ ਕੀ ਕਰਦਾ ਸੀ?
ਮੈਂ ਵਿਹਲਾ ਬੈਠਾ ਸੀ ਲਾਗੇ, ਦੇਖਦਾ ਪਿਆ ਸੀ ਤਮਾਸ਼ਾ। ਹੋਰ ਇੱਕੋ ਕਿਹੜੇ ਪੱਠੇ ਲੱਦੇ ਜਾਂਦੇ ਆ?
ਇਹਨੂੰ ਵੱਢਣ ਲਾਉਣਾ ਸੀ।
ਨਹੀਂ, ਵੱਢਦਾ ਸੀ ਵਿਚਾਰੇ, ਦੋ ਕੁ ਢੇਰੀਆਂ ਵੱਢੀਆਂ ਇਹਨੇ।
ਵੱਢੇਗਾ?
ਵੱਡੇ ਵੱਡੇ।
ਆ ਜੁੱਤੀ ਟੁੱਟ ਗਈ।
ਜੁੱਤੀ ਟੁੱਟੀ ਨਹੀਂ, ਉਹ ਉੱਧਰ ਨਿਕਲ ਗਈ। ਪਾਉਂਦਾ ਇਹਨੂੰ ਹੁਣ। ਲੈ ਵੀ ਕੱਸ ਦੋ ਰੱਸਾ।
ਪਹੁੰਚਣਾ ਹੀ ਨਹੀਂ ਤੇ ਪਹੁੰਚ ਜਾਇਆ।
ਪਹੁੰਚੂਗਾ? ਪਹੁੰਚ ਜਾਣਾ ਵਾ।
ਖਿੱਚ ਕੇ ਰੱਖ ਤੂੰ, ਖਿੱਚ ਕੇ। ਤੈਨੂੰ ਕਿਹਾ ਰੱਖ, ਤੂੰ ਪੰਗੇ ਕਿਉਂ ਲੈਣਾ? ਇੱਧਰ ਕਰ, ਛੱਡ।
ਲਓ ਜੀ, ਉਹ ਬੈਠੇ ਬੰਦੇ ਆਪਾਂ ਨੂੰ ਉਡੀਕਣ ਦੇ ਆ, ਇਹਨਾਂ ਨੂੰ ਬਿਠਾਈਏ ਨਾਲ ਤੇ ਲਾਈਏ ਪਿੰਡ।
अर्जुन मांग बेटा।
ਪਤਾ ਹੀ ਨਹੀਂ ਹੈ।
नानी के कहानी का चलो ना।
ਚੱਲੀਏ।
अरे
ਪਛਾਣ ਲਿਆ ਹੈ ਤੈਨੂੰ? ਹੈ ਕਹਿੰਦਾ ਅਰਜਨ ਦਾ ਮੁੰਡਾ ਤੂੰ।
हाँ
ਤੂੰ ਨਹੀਂ ਪਛਾਣਿਆ ਇਹਨੂੰ? ਹਾਂ
नहीं
ਮੈਂ ਇਹਨੂੰ ਪਛਾਣਿਆ ਨਹੀਂ।
ਹਾਂ,
ਮੈਂ ਇਹਨੂੰ ਪਛਾਣਿਆ ਨਹੀਂ।
पहचान ला कैसे?
ਪਛਾਣ ਨਾ ਫੇ ਕੌਣ ਆ
ਮੈਨੂੰ ਨੀ ਮੈਨੂੰ।
हाँ
ਇਹ? ਸੂਰਜ ਦਾ ਡੈਡੀ ਉਹ।
नानी के कहानी
ਸੂਰਜ ਜਿਹੜਾ ਵਾ ਇਹ ਪੱਠੇ ਵੱਢਦਾ ਸੀ ਅੱਜ ਆਪਣੇ ਲਾਗੇ।
ਉਹ
ਹਾਂ, ਉਹਦਾ ਡੈਡੀ ਉਹ।
वो भी ठीक है।
ਉਹ ਚਲ ਗਿਆ ਵੱਢ ਕੇ।
ਚੱਲ ਗਿਆ ਪੱਤੇ ਵੱਢ ਕੇ।
हाँ हाँ
ਚੱਲੀਏ ਫੇ ਆਪਾਂ, ਚਲੋ ਬਵੋ,
हाँ हाँ चलो।
ਆਵੋ।
ਆਜੋ ਆਜੋ।
अरे भाई।
ਕਿੱਦਾਂ ਫਿਰ ਆਉਣ ਦੇ ਮਜ਼ਾ? ਅਮਨ ਨੂੰ ਬਿਠਾ ਲਿਆ ਆਪਾਂ ਅੱਗੇ ਤੇ ਬਾਕੀ ਚੱਲੇ,
ਬਾਕੀ ਪਿੱਛੇ ਗਏ।
ਬਾਕੀ ਬਹਿ ਗਿਆ ਬੰਦਾ ਪਿੱਛੇ।
ਆਫ ਰਾਈਡਿੰਗ ਕਰਨ ਦੇ ਆਪਾਂ।
घूमे नहीं जाते हैं जो बंदा काम करता है कि मेरा बैठा है।
ਬੰਦਾ ਆਪੇ ਕੰਮ ਕਰੂਗਾ, ਆਪਾਂ ਨੂੰ ਯਕੀਨ ਹੈ ਬੰਦੇ ਤੇ। ਹੈਂ, ਕਿੰਨਾ ਨਿਕਲ ਗਿਆ ਉੱਥੇ?
इतना हो गया तीन चार पांच सिरे में जा करके, वो उसमें भी का हिसाब आदमी बहुत है, तू ही नहीं सीधा करने देता है।
ਅੱਛਾ। ਹੂੰ। ਅੱਛਾ।
और मेरे सरदार गया इधर से कहता है थोड़ा रेस्ट मार लो, पानी पुनी पी लो, गर्मी है।
ਹੂੰ।
हम बोले क्या करेंगे, देखते हैं मालिक हमारा नहीं है,
ਅੱਛਾ,
कैसे रेस्ट मारिए।
ਠੀਕ ਆ, ਠੀਕ ਆ। ਲਓ ਜੀ ਦੋਸਤੋ, ਪੱਠੇ ਪੁੱਠੇ ਵੱਢ ਕੇ ਆ ਗਏ, ਨਹਾ ਧੋ ਗਏ ਤੇ ਆਪਾਂ ਹੁਣ ਲੱਗੇ ਪਏ ਆ ਫਿਲਮ ਵੇਖਣ। ਤੇ ਅੱਜ ਦਾ ਵਲੋਗ ਆਪਾਂ ਇੱਥੇ ਕਰਾਂਗੇ ਸਮਾਪਤ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ ਦੋਸਤੋ।